ਇਸ ਵੇਲੇ ਮੌਜੂਦ ਹੈਗੇ ਆ ਤਰਨ-ਤਾਰਨ ਦੇ ਵਿੱਚ, ਜਿੱਥੇ ਕਿ ਜ਼ਿਮਨੀ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਜਿਹੜਾ ਮਾਹੌਲ ਗਰਮ ਹੋ ਚੁੱਕਿਆ, ਸਰਗਰਮੀਆਂ ਵਧੀਆਂ ਨੇ, ਜਿੱਥੇ ਕਿ aam aadmi party ਦੇ ਸਭ ਤੋਂ ਪੁਰਾਣੇ ਆਗੂ, ਸਭ ਤੋਂ ਪੁਰਾਣੇ ਵਰਕਰ ਗੁਰਸੇਵਕ ਸਿੰਘ ਔਲਖ ਜਿਹੜੇ ਵੱਡੇ ਕਾਫਲੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ ਦਾ ਸਵਾਗਤ ਕਰਨ ਲਈ ਜਾ ਰਹੇ ਨੇ, ਕਿਉਂਕਿ ਭਗਵੰਤ ਸਿੰਘ ਮਾਨ ਅੱਜ ਤਰਨ-ਤਾਰਨ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਕਿ ਉਹਨਾਂ ਦੇ ਨੁਮਾਇੰਦੇ ਜਿਹੜੇ ਇੱਥੋਂ ਦੇ ਐਮਐਲਏ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਉਹਨਾਂ ਦੀ ਨਾਮਜ਼ਦਗੀ ਦਾਖਲ ਕਰਨੀ ਹੈ। ਸੋ ਗੁਰਸੇਵਕ ਔਲਖ ਬੜੇ ਪੁਰਾਣੇ ਵਰਕਰ ਨੇ। ਕਿਤੇ ਨਾ ਕਿਤੇ ਜਦੋਂ ਨਾਮ ਆ ਰਿਹਾ ਸੀਗਾ, ਸਰਵੇ ਚੱਲ ਰਿਹਾ ਸੀਗਾ ਲਿਸਟਾਂ ਦੇ ਵਿੱਚ ਕਿ ਜਿਹੜੇ ਆਗੂ ਬਣ ਸਕਦੇ ਨੇ, ਉਮੀਦਵਾਰ ਬਣ ਸਕਦੇ ਨੇ, ਉੱਥੇ ਇਹਨਾਂ ਦਾ ਵੀ ਨਾਮ ਮੂਹਰਲੇ ਨੰਬਰ ਤੇ ਆ ਰਿਹਾ ਸੀਗਾ। ਲੇਕਿਨ ਅੱਜ ਜਦੋਂ ਹਰਮੀਤ ਸਿੰਘ ਸੰਧੂ ਨੂੰ ਟਿਕਟ ਮਿਲ ਗਈ ਹੈ ਤੇ ਸਮਰਥਨ ਦੇ ਰਹੇ ਨੇ ਆਪਣੀ ਪਾਰਟੀ ਨੂੰ, ਆਪਣੀ ਟੀਮ ਨੂੰ, ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਇੱਥੋਂ ਮਿਲਣ ਲਈ ਪਹੁੰਚ ਰਹੇ ਨੇ, ਇੱਥੋਂ ਜਾ ਰਹੇ ਨੇ, ਰਵਾਨਾ ਹੋ ਰਹੇ ਨੇ। ਔਲਖ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਹਮਦਰਦ ਟੀਵੀ ਤੇ।
ਬਹੁਤ ਬਹੁਤ ਧੰਨਵਾਦ ਜੀ ਹਮਦਰਦ ਟੀਵੀ ਦਾ ਸਾਡੇ ਕੋਲ ਪਹੁੰਚਣ ਦਾ।
ਔਲਖ ਸਾਹਿਬ, ਸਭ ਤੋਂ ਪੁਰਾਣੇ ਆਗੂ, ਸਭ ਤੋਂ ਪੁਰਾਣੇ ਵਰਕਰਾਂ ਦੇ ਵਿੱਚ ਤੁਹਾਡਾ ਨਾਮ ਆਉਂਦਾ ਹੈ। ਜਦੋਂ ਲਿਸਟਾਂ ਚੱਲ ਰਹੀਆਂ ਸੀਗੀਆਂ, ਨਾਮ ਬਣਦੇ ਸੀਗੇ, ਸਰਵੇ ਬਣਦੇ ਸੀਗੇ ਕਿ ਟਿਕਟ ਕਿਹਨੂੰ ਮਿਲੇਗੀ, ਤੇ ਪਹਿਲੇ ਨੰਬਰ ਤੇ ਗੁਰਸੇਵਕ ਸਿੰਘ ਔਲਖ ਦਾ ਵੀ ਨਾਮ ਆਉਂਦਾ ਸੀਗਾ। ਅੱਜ ਜੇਕਰ ਟਿਕਟ ਨਹੀਂ ਮਿਲੀ, ਸਭ ਤੋਂ ਪਹਿਲਾਂ ਇਹ ਸਵਾਲ ਹੈ ਕਿ ਕੋਈ ਨਾਰਾਜ਼ਗੀ ਤੇ ਨਹੀਂ ਹੈ?
ਦੇਖੋ ਜੀ, ਹਰ ਬੰਦੇ ਦਾ ਹੱਕ ਆ। ਮੈਂ ਮੰਗਿਆ ਮੰਗਿਆ ਪਾਰਟੀ ਨੇ ਕੋਈ ਸੋਚ ਕੇ ਉਹ ਫੈਸਲਾ ਲਿਆ ਹੋਵੇਗਾ, ਜੋ ਪਾਰਟੀ ਦੇ ਹੱਕ ਦੇ ਵਿੱਚ ਜਾਂਦਾ ਮੰਗਣ ਦਾ ਫਰਜ਼ ਆ, ਅਸੀਂ ਮੰਗਿਆ। ਜੇ ਉਹਨਾਂ ਨਹੀਂ ਦਿੱਤੀ ਫਿਰ ਵੀ ਪਾਰਟੀ ਦੇ ਉਸ ਹੁਕਮ ਦੇ ਨਾਲ ਆ। ਸਾਡੀ ਆਪਸੀ ਕੋਈ ਪਰਸਨਲੀ ਕਿਸੇ ਨਾਲ ਮੋਲ ਮਿਲਾਪ ਹੋ ਸਕਦਾ, ਪਰ ਜਿੱਥੇ ਪਾਰਟੀ ਦੀ ਗੱਲ ਆਉਂਦੀ ਉੱਥੇ ਅਸੀਂ ਪਾਰਟੀ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ। aam aadmi party ਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਝੰਡਾ ਚੁੱਕ ਕੇ, ਸਰਦਾਰ arvind kejriwal ਜੀ ਦਾ ਚੁੱਕ ਕੇ ਅਸੀਂ ਸਾਰੇ ਇੱਕ ਇੱਕ ਮੰਚ ਤੇ ਇਕੱਠੇ ਹਾਂ। ਸਰਦਾਰ ਜੋ ਪੰਜਾਬ ਦੇ ਅੱਜ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ, ਜੋ ਅੱਜ ਤਰਨ-ਤਾਰਨ ਦੀ ਸੀਟ ਵਾਸਤੇ ਹਰਮੀਤ ਸਿੰਘ ਸੰਧੂ ਜੀ ਦੇ ਨਾਮਜ਼ਦਗੀ ਭਰਨ ਜਾ ਰਹੇ ਆ, ਅਸੀਂ ਸਾਰੇ ਆਪਣੇ ਜਥੇ ਦੇ ਮੁਤਾਬਕ ਮੇਰੀ ਸਾਰੀ ਦੀ ਸਾਰੀ ਸਮੁੱਚੀ ਟੀਮ ਤਰਨ-ਤਾਰਨ ਹਲਕੇ ਦੀ, ਤਰਨ-ਤਾਰਨ ਸ਼ਹਿਰ ਦੀ, ਮੇਰੇ ਰਿਸ਼ਤੇਦਾਰ, ਨਾਲ ਦੀ ਨਾਲ ਮੇਰੀ ਸਾਰੀ ਖਡੂਰ ਸਾਹਿਬ ਦੀ ਟੀਮ, ਜਿੰਨੇ ਮੇਰੇ ਸਾਥੀ ਆ, ਮੇਰੇ ਰਿਸ਼ਤੇਦਾਰ, ਆਮ ਪਾਰਟੀ ਦੇ ਵਲੰਟੀਅਰ ਆ, ਅਸੀਂ ਪੂਰਾ ਤਨ ਮਨ ਧਨ ਦੇ ਨਾਲ ਤਰਨ-ਤਾਰਨ ਦੇ ਵਿੱਚ aam aadmi party ਦੀ ਸੇਵਾ ਕਰਾਂਗੇ ਤੇ ਵੋਟਾਂ ਆਖਾਂਗੇ ਤੇ ਬਹੁਤ ਵੱਡੀ ਲੀਡ ਦੇ ਨਾਲ aam aadmi party ਨੂੰ ਜਿਤਾਵਾਂਗੇ।
ਔਲਖ ਸਾਹਿਬ, ਸਰਪੰਚ ਵੀ ਹੋ, ਜਿਹੜਾ ਡਾਇਰੈਕਟਰ ਵੀ ਹੋ, ਇਸ ਵਕਤ ਵੱਡੇ ਅਹੁਦੇ ਮਿਲਦੇ ਨੇ, ਲੇਕਿਨ ਕੀ ਸਮਝਦੇ ਹੋ ਹਾਲਾਤ, ਕੀ ਸਮਝਦੇ? ਕਿਉਂਕਿ aam aadmi party ਇੱਕ ਲਹਿਰ ਚੋਂ ਬਣੀ ਹੋਈ ਪਾਰਟੀ ਹੈ, ਇੱਕ ਵੇਵ ਆਈ ਸੀਗੀ ਬਦਲਾਅ ਵਾਲੀ, ਉਹਦੇ ਵਿੱਚੋਂ ਬਣੀ ਹੋਈ ਪਾਰਟੀ ਹੈ। ਲੱਗਦਾ ਨਹੀਂ ਹੈ ਤਿੰਨਾਂ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਨਾਰਾਜ਼ਗੀਆਂ ਵਰਕਰਾਂ ਦੀਆਂ ਵੀ ਰਹੀਆਂ ਨੇ, ਲੋਕਾਂ ਦੀਆਂ ਵੀ ਰਹੀਆਂ ਨੇ, ਉਹਦਾ ਨੁਕਸਾਨ ਨਾ ਹੋ ਜੇ?
ਨਹੀਂ, ਇੱਦਾਂ ਹੁੰਦਾ ਜੀ, ਵੇਖੋ ਜਿਹੜੀ ਨਵੀਂ ਪਾਰਟੀ ਨਵੀਂ ਪਾਰਟੀ ਬਣਦੀ ਉਹਦੇ ਵਿੱਚ ਕੁਝ ਪ੍ਰੋਬਲਮਸ ਆਉਂਦੀਆਂ ਵਾ, ਪਰ aam aadmi party ਸਾਢੇ ਤਿੰਨ ਸਾਲ ਦੇ ਵਿੱਚ ਬਣ ਕੇ ਐਡੇ ਵੱਡੇ ਲੈਵਲ 'ਤੇ ਸਥਾਪਿਤ ਹੋ ਚੁੱਕੀ ਆ, ਕਿਉਂਕਿ ਸਾਡੀ aam aadmi party ਦੀ ਸਰਕਾਰ ਨੇ ਇੰਨੇ ਚੰਗੇ ਕੰਮ ਕਰਤੇ ਜਿਹੜੇ ਪਿਛਲੀਆਂ ਸਰਕਾਰਾਂ ਕੋਲ ਨਹੀਂ ਹੋਏ। ਸਰਦਾਰ ਭਗਵੰਤ ਸਿੰਘ ਮਾਨ, arvind kejriwal ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿੰਨੇ ਵੱਡੇ ਅਸੀਂ ਕੰਮ ਕਰ ਚੁੱਕੇ ਹਾਂ, ਉਸ ਦੀ ਬਦੌਲਤ ਪਾਰਟੀ ਸਾਡੀ ਬਹੁਤ ਵੱਡੀ ਸਥਾਪਿਤ ਹੋ ਚੁੱਕੀ ਆ। ਇਹ ਇਹ ਇੱਕ ਬਹੁਤ ਵੱਡਾ ਸਾਡਾ ਪਾਰਟੀ ਦਾ ਅਹਿਮ ਕਦਮ ਆ।
ਔਲਖ ਸਾਹਿਬ, ਆਖਰੀ ਸਵਾਲ ਹੈ, ਅ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ, ਕਿਉਂਕਿ ਤੁਹਾਡੇ ਨਾਲ ਲੋਕ ਜੁੜੇ ਹੋਏ ਨੇ, ਹਰੇਕ ਵਿਅਕਤੀ ਇੱਕ ਆਪਣੇ ਸੰਗਠਿਤ ਤੌਰ ਤੇ ਤੁਰਦਾ ਹੈ, ਉਹਦੇ ਆਗੂ ਹੁੰਦੇ ਨੇ, ਉਸ ਦੇ ਨਾਲ ਤੁਰਨ ਵਾਲੇ ਵਰਕਰ ਹੁੰਦੇ, ਵਲੰਟੀਅਰ ਹੁੰਦੇ ਹੈ। ਜੇਕਰ ਇਹ ਸਾਰੇ ਲੋਕ ਅੱਜ ਤੁਰੇ ਨੇ, ਇਹ ਪਹਿਲਾਂ ਵੀ ਅ, ਵੱਡੀਆਂ ਗਿਣਤੀਆਂ ਤੁਸੀਂ ਜਾਂਦੇ ਹੋ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਜੇਕਰ aam aadmi party ਤੋਂ ਜਿੱਤ ਪ੍ਰਾਪਤ ਕਰਦੀ ਹੈ, ਕਿਉਂਕਿ ਕੰਮ ਲੈਣ ਫਿਰ ਇਹਨਾਂ ਲੋਕਾਂ ਨੇ ਤੁਹਾਡੇ ਕੋਲ ਵੀ ਆਉਣਾ ਹੈ ਤੇ ਫਿਰ aam aadmi party ਕਿਤੇ ਨਾ ਕਿਤੇ ਤਿੰਨਾਂ ਸਾਲਾਂ ਦੇ ਵਿੱਚ, ਸਾਢੇ ਤਿੰਨਾਂ ਸਾਲਾਂ ਵਿੱਚ ਨਾਰਾਜ਼ਗੀਆਂ ਲੋਕਾਂ ਦੀਆਂ ਰਹੀਆਂ ਨੇ ਹਲਕੇ ਦੇ ਵਿੱਚ, ਕੰਮ ਬਹੁਤ ਰਹਿੰਦੇ, ਵਿਕਾਸ ਕਾਰਜ ਬਹੁਤ ਰਹਿੰਦੇ ਨੇ, ਕਿਸ ਤਰੀਕੇ ਦੇ ਵਿਕਾਸ ਹੋਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ, ਕੀ ਕੀ ਅ, ਜਿਹੜਾ ਪਲਾਨ ਨੂੰ ਦੇਖੇ ਹੋਏ ਹੈ?
ਦੇਖੋ ਜੀ, ਮੈਂ ਮੰਨਦਾ ਸਾਡੇ ਐਮ ਐਲ ਏ ਸਾਹਿਬ ਪਿਛਲੇ ਦਿਨੀ ਬਿਮਾਰ ਹੋਣ ਕਰਕੇ ਕਾਫੀ ਸਾਡੇ ਕੰਮ ਰੁਕੇ ਪਏ ਸੀ, ਉਹ ਦੁਬਾਰਾ ਸ਼ੁਰੂ ਕਰਾਏ ਆ। ਨਾਲ ਦੀ ਨਾਲ ਤੁਸੀਂ ਇੱਕ ਜਿਹੜੀ ਚੰਗਾ ਸਵਾਲ ਕੀਤਾ ਵੀ ਵਰਕਰਾਂ ਵਾਸਤੇ, ਮੈਂ ਹਮੇਸ਼ਾ ਹੀ ਕਿੰਨੇ ਵੀਹ ਪੱਚੀ ਸਾਲ ਤੋਂ ਆਪਣੇ ਜਿਹੜੇ ਮੇਰੇ ਨਾਲ ਜੁੜੇ ਆ ਵਰਕਰ ਜੁੜੇ, ਭਰਾ ਜੁੜੇ, ਮੈਂ ਉਹਨਾਂ ਨਾਲ ਖੜਦਾ ਵਾਂ ਤੇ ਖੜਦਾ ਰਹੇਗਾ। ਪਾਰਟੀ ਦੇ ਵਿੱਚ ਵੀ, ਪਾਰਟੀ ਦੇ ਬਾਹਰ ਵੀ ਜਿਹੜੇ ਬੰਦੇ ਸਾਡੇ ਨਾਲ ਪਿਆਰ ਕਰਦੇ, ਅਸੀਂ ਉਹਨਾਂ ਦੇ ਨਾਲ ਤਨ ਮਨ ਧਨ ਲਾ ਕੇ ਖੜੀਦਾ। ਤੇ ਜਿੱਥੇ ਵੀ ਕੋਈ ਲੋੜ ਪਵੇ, ਸ਼ਾਇਦ ਅਸੀਂ ਕਦੀ ਪਰਵਾਹ ਨਹੀਂ ਕੀਤੀ, ਜਿੱਥੋਂ ਤੱਕ ਵੀ ਜ਼ਰੂਰਤ ਪਵੇ ਅਸੀਂ ਪੂਰਾ ਜਿੱਥੇ ਡਾਂਗ ਲੈ ਕੇ ਖੜਨੀ ਪੈਂਦੀ ਉੱਥੇ ਡਾਂਗ ਲੈ ਕੇ ਖੜੀਦਾ। ਜਿੱਥੇ ਸੱਚਾਈ ਦੀ ਗੱਲ ਆਉਂਦੀ ਆ, ਭਾਵੇਂ ਸਾਡੇ ਸਾਹਮਣੇ ਮੁੱਖ ਮੰਤਰੀ ਵੀ ਹੋਵੇ, ਅਸੀਂ ਉੱਥੇ ਸੱਚੀ ਗੱਲ ਬੋਲ ਦਿੰਦੇ ਆ। ਸ਼ਾਇਦ ਇਸੇ ਕਰਕੇ ਲੋਕ ਸਾਡੇ ਨਾਲ ਜੁੜੇ ਆ ਕਿ ਅਸੀਂ ਆਪਣੇ ਵਰਕਰਾਂ ਦੇ ਨਾਲ ਆ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਸਮਾਂ ਦੇਣ ਲਈ। ਸੋ ਬਿਲਕੁਲ ਕਿਤੇ ਨਾ ਕਿਤੇ ਇੱਥੇ ਜਿਹੜਾ ਅ, ਜਿਹੜਾ ਗੁਰਸੇਵਕ ਸਿੰਘ ਔਲਖ ਬਹੁਤ ਪੁਰਾਣੇ ਤੇ ਵੱਡੇ ਆਗੂ ਨੇ aam aadmi party ਦੇ, ਜਿਨ੍ਹਾਂ ਦੇ ਨਾਲ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਇਸ ਵੇਲੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਇੱਥੇ ਪਹੁੰਚ ਰਹੇ ਨੇ। ਸੋ ਉਹਨਾਂ ਨੇ ਪਹੁੰਚਣਾ ਇੱਥੇ, ਅ, ਨਾਮਜ਼ਦਗੀ ਦਾਖਲ ਕਰਵਾਉਣੀ ਆਪਣੇ ਉਮੀਦਵਾਰ ਦੀ। ਸੋ ਵੱਡੇ ਕਾਫਲੇ ਲੈ ਕੇ aam aadmi party ਦੇ ਜਿਹੜੇ ਵਰਕਰ ਨੇ, ਨੁਮਾਇੰਦੇ ਨੇ, ਭਮੱਕੜ ਨੇ, ਉਹ ਉੱਥੋਂ ਰਵਾਨਾ ਹੋ ਰਹੇ ਨੇ। ਸੋ ਇਸ ਤਰੀਕੇ ਦੀਆਂ ਹੋਰ ਅਪਡੇਟਸ ਲਈ, ਖਬਰਾਂ ਦੇ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਤਰਨ ਤਾਰਨ।